ਪੰਜਾਬ ਦੇ ਹਾਲਾਤ ਜੋ ਵੀ ਚੱਲ ਰਿਹਾ ਸਾਰਿਆਂ ਨੂੰ ਪਤਾ ਆ। ਅਰ ਮੈਂ ਇੱਕ ਪੋਸਟ ਪਾਈ ਸੀ ਕਿ ਸਾਡੇ ਵੱਲੋਂ ਜਿੱਥੇ ਕੱਪੜਿਆਂ ਦੀ ਜ਼ਰੂਰਤ ਆ, ਲੇਡੀਜ਼ ਤੇ ਕੱਪੜਿਆਂ ਦੀ ਜ਼ਰੂਰਤ ਆ, ਉਹਨਾਂ ਦੇ ਸੈਨੀਟਰੀ ਪੈਡਸ ਦੀ ਜ਼ਰੂਰਤ ਆ, ਉਹਨਾਂ ਦੇ ਗਾਰਮੈਂਟਸ ਦੀ ਜ਼ਰੂਰਤ ਆ। ਕੋਈ ਪ੍ਰੈਗਨੈਂਟ ਲੇਡੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਆ ਤੇ ਉਹਦੇ ਲਈ ਸਾਡੀ ਟੀਮ ਹੈਗੀ ਆ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਅਰ ਮੈਂ ఓ ਸਪੋਰਟਸ ਦੇ ਵਿੱਚ ਇਹ ਵੀ ਲਿਖਿਆ ਸੀਗਾ कि ਸਾਨੂੰ ਹਜ਼ਾਰ ਕਸੂਟ ਸਟਿਚ ਕਰਨ ਦੇ ਲਈ ਜਿਹੜੇ ਜਿਹੜੇ ਵੀ ਤੁਸੀਂ ਸਟਿਚ ਕਰ ਸਕਦੇ ਹੋ ਮੋਹਾਲੀ ਦੇ ਆਲੇ ਦੁਆਲੇ ਜਿਵੇਂ ਕੋਈ ਵੀ ਕਰ ਲੇ 50 ਕਰ ਲੇ 100 ਕਰ ਲੇ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਰੈਡੀ ਕਰਕੇ ਚਾਹੀਦੇ ਆ ਕਿਉਂਕਿ ਰੈਡੀमेड ਸੂਟਸ ਤਾਂ ਮਿਲ ਜਾਂਦੇ ਆ ਹੁਣ ਜਿੱਦਾਂ ਸਾਰਿਆਂ ਨੇ ਕਈ ਸਾਰਿਆਂ ਨੇ ਨਹੀਂ ਕਈਆਂ ਨੇ ਕਮੈਂਟਸ ਕੀਤਾ ਤੁਸੀਂ ਰੈਡੀमेड ਸੂਟਸ ਲੈ ਲਓ ਉਹ ਛੇਤੀ ਪ੍ਰੋਵਾਈਡ ਹੋ ਜਾਣਗੇ ਅਸੀਂ ਰੈਡੀमेड ਸੂਟਸ ਵੀ ਪ੍ਰੋਵਾਈਡ ਕਰਵਾ ਰਹੇ ਆ ਬਟ ਆਪਣੇ ਜਿਹੜੀਆਂ ਪਿੰਡਾਂ ਦੀਆਂ ਲੇਡੀਆਂ ਆ ਜਾਂ ਪਿੰਡਾਂ ਦੇ ਬਜ਼ੁਰਗ ਨੇ ਉਹ ਕਿਤੇ ਨਾ ਕਿਤੇ ਕੰਫਰਟੇਬਲ ਨਹੀਂ ਹੁੰਦੇ ਜਦੋਂ ਮੈਂ ਉਹਨਾਂ ਨੂੰ ਦੇਖਦੀ ਹਾਂ ਸੋ ਮੈਨੂੰ ਲੱਗਿਆ ਜੇ ਨਹੀਂ ਕੰਫਰਟੇਬਲ ਸੋ ਅਸੀਂ ਧੱਕੇ ਨਾਲ ਜੇ ਕਹੀਏ ਕਿ ਉਹਨਾਂ ਨੂੰ ਉਦਾਂ ਦੇ ਸੂਟ ਪਵਾ ਦਈਏ ਅਬ ਮੇਰਾ ਆਪ ਦਾ ਜ਼ਮੀਰ ਨਹੀਂ ਮੰਨਿਆ ਅਸਲ ਦੇ ਵਿੱਚ ਤੁਹਾਡੇ ਏਰੀਆ ਦੇ ਵਿੱਚ ਜੇ ਤੁਹਾਨੂੰ ਕਿਤੇ ਵੀ ਲੱਗਦਾ ਕਿ ਕਿਸੇ ਨੂੰ ਵੀ ਕਿਸੇ ਵੀ ਕੁੜੀ ਨੂੰ ਕਿਸੇ ਵੀ ਤਰ੍ਹਾਂ ਦੀ ਉਹਦੀ ਪਰਸਨਲ ਨੀਡ ਦੀ ਚੀਜ਼ ਦੀ ਜ਼ਰੂਰਤ ਆ ਤਾਂ ਤੁਸੀਂ ਸਾਨੂੰ ਪਲੀਜ਼ ਦੱਸੋ ਮੇਰੇ ਤੋਂ ਜਿੰਨਾ ਕੁ ਵੀ ਹੋ ਪਾਇਆ ਮੈਂ ਆਪਣੇ ਵੱਲੋਂ ਆਪਣਾ ਬੈਸਟ ਕਰਨ ਦੀ ਟਰਾਈ ਕਰਾਂਗੀ ਥੈਂਕ ਯੂ